ਧਰਤੀ ਮਾਂ ਨੂੰ ਅੱਗ ਨਾ ਲਾਈਏ, ਨੇਕ ਪੁੱਤਰਾਂ ਦਾ ਫਰਜ਼ ਨਿਭਾਈਏ। ਜੀ ਹਾਂ, ਇਹ ਸ਼ਬਦ ਜ਼ਿਲ੍ਹਾ ਪ੍ਰਸ਼ਾਸਨ ਅਤੇ ਖੇਤੀਬਾੜੀ ਵਿਭਾਗ ਵੱਲੋਂ ਮੋਬਾਇਲ ਵੈਨਾਂ 'ਤੇ ਲਾਏ ਗਏ ਹਨ, ਜੋ ਕਿ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਨੂੰ ਅਵੇਅਰ ਕਰਨਗੀਆਂ। ਖੇਤੀਬਾੜੀ ਵਿਭਾਗ ਵੱਲੋਂ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਸੰਬੰਧੀ ਜਾਗਰਤ ਕਰਨ ਦੇ ਲਈ ਮੋਬਾਇਲ ਵੈਨਾਂ ਦਾ ਪ੍ਰਬੰਧ ਕੀਤਾ ਗਿਆ ਹੈ। ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਵੱਲੋਂ ਇਹਨਾਂ ਮੋਬਾਇਲ ਵੈਨਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ, ਜੋ ਪਿੰਡ-ਪਿੰਡ ਜਾ ਕੇ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਸੰਬੰਧੀ ਜਾਗਰਤ ਕਰਨਗੀਆਂ ਕਿ ਪਰਾਲੀ ਸਾੜਨ ਨਾਲ ਕੀ ਕੀ ਨੁਕਸਾਨ ਹੁੰਦੇ ਹਨ। ਉਹਨਾਂ ਇਹ ਵੀ ਕਿਹਾ ਕਿ ਕਿਸਾਨ ਪਹਿਲਾਂ ਨਾਲੋਂ ਬਹੁਤ ਜਾਗਰਤ ਹੋ ਚੁੱਕੇ ਹਨ। ਪਰਾਲੀ ਨੂੰ ਪਹਿਲਾਂ ਨਾਲੋਂ ਬਹੁਤ ਘੱਟ ਅੱਗ ਲਾਈ ਜਾ ਰਹੀ ਹੈ। ਕਿਸਾਨਾਂ ਨੂੰ ਸਮੇਂ ਸਿਰ ਆਧੁਨਿਕ ਮਸ਼ੀਨਾਂ ਵੀ ਉਪਲਬਧ ਕਰਵਾਈਆਂ ਜਾ ਰਹੀਆਂ ਹਨ। ਇਸ ਲਈ ਹਰ ਇੱਕ ਪਿੰਡ ਵਿੱਚ ਨੋਡਲ ਅਫਸਰ ਲਾਏ ਗਏ ਹਨ, ਜੋ ਕਿਸਾਨਾਂ ਅਤੇ ਕਿਸਾਨਾਂ ਸੰਬੰਧੀ ਪੂਰੀ ਜਾਣਕਾਰੀ ਰੱਖਣਗੇ ਅਤੇ ਉਹਨਾਂ ਨੂੰ ਮਸ਼ੀਨਾਂ ਉਪਲਬਧ ਕਰਵਾਉਣਗੇ।
ਕੀ ਕਹਿਣਾ ਚਾਹੁੰਦੇ ਅੱਜ ਹਰੀ ਝੰਡੀ ਦਿੱਤੀ ਗਈ ਗੱਡੀ?
ਅੱਜ ਆਪਾਂ ਇੱਥੇ ਜਿਹੜੇ ਇਹ ਗੱਡੀਆਂ ਨੇ, ਇਹ ਇੱਕ ਸੁਨੇਹਾ ਲੈ ਕੇ ਹਰ ਇੱਕ ਪਿੰਡ ਵਿੱਚ ਜਾਣਗੀਆਂ, ਹਰ ਇੱਕ ਕਿਸਾਨ ਤੱਕ ਇਹ ਜਿਹੜਾ ਮੈਸੇਜ ਲੈ ਜਾਣ ਦੀ ਕੋਸ਼ਿਸ਼ ਕਰਨਗੀਆਂ ਕਿ ਪਰਾਲੀ ਨੂੰ ਅੱਗ ਨਹੀਂ ਲਾਣੀ ਤੇ ਸਰਕਾਰ ਵੱਲੋਂ ਪਰਾਲੀ ਨੂੰ ਸਾਂਭਣ ਦੇ ਵਾਸਤੇ ਵੱਖ-ਵੱਖ ਮਸ਼ੀਨਰੀ ਜਿਹੜੀ ਹੈਗੀ ਹੈ ਉਹ ਪ੍ਰੋਵਾਈਡ ਕੀਤੀ ਗਈ। ਸਾਡੇ ਕੋਲ ਮਸ਼ੀਨਰੀ ਸਫੀਸ਼ੀਐਂਟ ਹੈ, ਬੇਲਰ ਸਫੀਸ਼ੀਐਂਟ ਨੇ, ਸਾਡੇ ਕੋਲ ਸੁਪਰ ਸੀਡਰਸ ਅਵੇਲੇਬਲ ਨੇ। ਜੇ ਬੇਲਰਸ ਤੇ ਸੁਪਰ ਸੀਡਰਸ ਨੂੰ ਹੀ ਆਪਾਂ ਯੂਜ਼ ਕਰ ਲਈਏ ਤੇ ਬਠਿੰਡਾ ਵਿੱਚ ਜਿਹੜੀ ਹੈਗੀ ਹੈ ਪਰਾਲੀ ਨੂੰ ਅੱਗ ਨਹੀਂ ਲੱਗਣੀ ਚਾਹੀਦੀ ਹੈ। ਪਰ ਕਈ ਕਈ ਥਾਵਾਂ ਤੇ ਸ਼ਾਇਦ ਕਿਸੇ ਕਿਸਾਨ ਨੂੰ ਜਿਹੜਾ ਹੈਗਾ ਇਹਦੇ ਬਾਰੇ ਜਾਗਰੂਕ ਨਹੀਂ ਹੁੰਦਾ, ਤਾਂ ਆਪਾਂ ਪੰਚਾਇਤਾਂ ਵਿੱਚ ਜਾ ਕੇ ਐਗਰੀਕਲਚਰ ਡਿਪਾਰਟਮੈਂਟ ਜਿਹੜਾ ਹੈਗਾ ਉਹ ਕੈਂਪਸ ਲਾ ਰਿਹਾ ਹੈ ਤੇ ਨਾਲ ਹੀ ਜਿਹੜੀ ਕਿ ਵੈਨਸ ਹੈ, ਇਹ ਵੀ ਇੱਕ ਸੁਨੇਹਾ ਲੈ ਕੇ, ਇੱਕ ਮੈਸੇਜ ਲੈ ਕੇ ਹਰ ਇੱਕ ਪਿੰਡ ਵਿੱਚ ਜਾ ਰਹੇ ਹਾਂ। ਆਪਾਂ ਹਰ ਇੱਕ ਪਿੰਡ ਦੇ ਵਾਸਤੇ ਨੋਡਲ ਆਫੀਸਰ ਜਿਹੜਾ ਹੈਗਾ ਉਹ ਨਿਯੁਕਤ ਕੀਤਾ ਹੈ, ਤਾਂ ਉਹ ਨੋਡਲ ਆਫੀਸਰ ਨੂੰ ਆਪਾਂ ਉਸ ਪਿੰਡ ਦੇ ਵਿੱਚ ਜਿੰਨੇ ਵੀ ਕਿਸਾਨ ਹੈ ਉਹਨਾਂ ਦੀ ਡਿਟੇਲਸ ਸ਼ੇਅਰ ਕਰ ਰਹੇ ਹਾਂ। ਤਾਂ ਅਗਲੇ 10-15 ਦਿਨਾਂ ਵਿੱਚ ਹਰ ਇੱਕ ਨੋਡਲ ਆਫੀਸਰ ਹਰ ਇੱਕ ਕਿਸਾਨ ਨੂੰ ਜਾ ਕੇ ਮਿਲ ਕੇ ਉਹਨਾਂ ਦੀ ਸਮੱਸਿਆ ਨੂੰ ਸਮਝੂਗਾ ਵੀ ਤੇ ਉਹਨਾਂ ਨੂੰ ਉਹਦਾ ਸਮਾਧਾਨ ਜਿਹੜਾ ਹੈਗਾ ਉਹ ਵੀ ਦੱਸ ਦੇਵੇਗਾ।
ਸਰ, ਪਿਛਲੇ ਵਾਰੀ ਇੱਕ ਕਿਸਾਨਾਂ ਦੀ ਮੁਲਾਜ਼ਮਾਂ ਨਾਲ ਤਕਰਾਰ ਹੋ ਗਈ ਸੀ, ਕਾਫੀ ਵਿਵਾਦ ਹੋਇਆ ਸੀ। ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ, ਇਸ ਨੂੰ ਲੈ ਕੇ?
ਦੇਖੋ, ਇਹ ਮੰਦਭਾਗੀ ਘਟਨਾ ਸੀ ਅਤੇ ਕਿਸਾਨ ਜਿਹੜੇ ਜਥੇਬੰਦੀਆਂ ਨੇ ਉਹਨਾਂ ਨੇ ਖੁਦ ਵੀ ਉਸ ਗੱਲ ਨੂੰ ਜਿਹੜਾ ਹੈਗਾ ਮੰਨਿਆ ਸੀਗਾ ਕਿ ਇਹ ਨਹੀਂ ਹੋਣਾ ਚਾਹੀਦਾ ਸੀ। ਤੇ ਕਈ ਕਿਤੇ ਕਿਤੇ ਇਹ ਹੁੰਦਾ ਕਿ ਦੇਖੋ, 90% ਲੋਕੀ ਤਾਂ ਆਪਣੇ ਹਿਸਾਬ ਨਾਲ ਚੱਲਦੇ ਆ, 5-10% ਹਰ ਥਾਂ ਤੇ ਕਿਸੇ ਕੋਈ ਇਹੋ ਜਿਹਾ ਹੋ ਜਾਂਦਾ ਹੈ ਕਿ ਬੰਦਾ ਇੱਕ ਵਿਅਕਤੀ ਦੀ ਗਲਤੀ ਕਾਰਨ ਜਿਹੜਾ ਹੈਗਾ ਪੂਰਾ ਉਹ ਜੋ ਬਾਕੀ ਸਾਰਾ ਗਰੋਹ ਹੁੰਦਾ ਉਹਨੂੰ ਵੀ ਥੋੜ੍ਹੀ ਸੀ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਪਰ ਉਹਨਾਂ ਦੀ ਜਿਹੜੀ ਹੈਗੀ ਹੈ ਲਾਸਟ ਟਾਈਮ ਵੀ ਮੇਰੇ ਕੋਲ ਆਏ ਸੀਗੇ ਤੇ ਉਹ ਬਿਲਕੁਲ ਕੋਆਪਰੇਟ ਕਰਨ ਦੇ ਲਈ ਤਿਆਰ ਸੀਗੇ। ਇਸ ਵਾਰ ਵੀ ਆਪਾਂ ਉਹਨਾਂ ਦੇ ਨਾਲ ਇੱਕ ਵਾਰੀ ਮੀਟਿੰਗ ਕਰਕੇ ਉਹਨਾਂ ਨੂੰ ਪ੍ਰੋਪਰ ਮੈਸੇਜ ਦੇ ਕੇ ਕਿ ਸਾਡੇ ਕੋਲ ਕੀ ਕੀ ਮਸ਼ੀਨਰੀ ਅਵੇਲੇਬਲ ਹੈ, ਉਸ ਦੇ ਬੇਸਿਸ ਤੇ ਹੀ ਉਹਨਾਂ ਨੂੰ ਸਮਝਾਵਾਂਗੇ ਤੇ ਉਮੀਦ ਇਹੀ ਕਰਾਂਗੇ ਕਿ ਇਸ ਵਾਰ ਉਸ ਦੀ ਨੌਬਤ ਨਾ ਆਏ।
ਜਿਵੇਂ ਕਾਫੀ ਘਟਨਾਵਾਂ ਪਰਾਲੀ ਦੀਆਂ ਪਿਛਲੇ ਸਮੇਂ ਨਾਲੋਂ ਜਿਹੜੀਆਂ ਘਟੀਆਂ ਵਾ, ਇਸ ਤਰ੍ਹਾਂ ਕਿਸ ਤਰ੍ਹਾਂ ਦੀ ਕਰਦੇ ਹੋ?
ਆਪਾਂ ਪਿਛਲੇ ਸਾਲ ਲਗਭਗ 35-40% ਜਿਹੜੀ ਹੈਗੀ ਹੈ ਕਟੌਤੀ ਕੀਤੀ ਸੀ ਤੇ ਇਸ ਵਾਰ ਆਪਾਂ ਟੀਚਾ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਬਿਲਕੁਲ ਨਾ ਲੱਗੇ, ਪਰ ਫਿਰ ਵੀ ਐਟਲੀਸਟ 50% ਜਿਹੜਾ ਪਿਛਲੇ ਸਾਲ ਦਾ ਨੰਬਰ ਸੀ, ਉਹਦਾ ਤਾਂ ਆਪਾਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਆਪਾਂ ਅਚੀਵ ਕਰ ਲਈਏ।
ਸਰ, ਪਰਾਲੀ ਨੂੰ ਲੈ ਕੇ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਇਹ ਮੈਂ ਪਿਛਲੇ ਸਾਲ ਵੀ ਇਹੀ ਕਿਹਾ ਸੀਗਾ, ਇਸ ਵਾਰ ਵੀ ਇਹੀ ਕਹਿਣਾ ਚਾਹਾਂਗਾ ਕਿ ਇਹ ਜਿਹੜਾ ਵਾਤਾਵਰਨ ਹੈ, ਇਹ ਆਪਣਾ ਸਾਂਝਾ ਹੈ, ਇਹ ਸਾਂਝੀ ਮੀਰਾਸ ਹੈ ਤੇ ਇਹ ਸਾਂਝੀ ਮੀਰਾਸ ਨੂੰ ਆਪਾਂ ਚੰਦ ਪੈਸੇ ਦੇ ਖਾਤਰ ਜੇ ਇੱਕ ਵਾਰੀ ਤਬਾਹ ਕਰ ਲੈਨੇ ਆ ਤੇ ਇਹਦਾ ਅਸਰ ਸਾਡੇ ਆਪਣੇ ਕਿਸਾਨ ਦਾ ਜਿਹੜਾ ਆਪਣਾ ਬੱਚਾ ਹੈ, ਉਸ ਤੇ ਵੀ ਪੈਂਦਾ ਹੈ। ਤੇ ਜੇ 10 ਰੁਪਇਆ ਅੱਜ ਆਪਾਂ ਬਚਾਉਂਦੇ ਹੈ ਤੇ ਇਹਦੇ ਕਰਕੇ ਬਿਮਾਰੀ ਦੇ ਕਾਰਨ ਉਸੀ 10 ਦੀ ਥਾਂ 'ਤੇ ਆਪਾਂ ਫਿਰ 100 ਰੁਪਇਆ ਖਰਚ ਕਰ ਲੈਨੇ ਆ। ਤਾਂ ਬੈਟਰ ਇਹ ਹੈ ਕਿ ਆਪਾਂ ਇਹ 10 ਰੁਪਇਆ ਖਰਚ ਕਰ ਲਈਏ, 5 ਰੁਪਇਆ ਖਰਚ ਕਰ ਲਈਏ, ਤਾਂ ਜੋ 100 ਰੁਪਏ ਦੀ ਨੌਬਤ ਨਾ ਆਏ। ਤੇ ਮੇਰੀ ਬੇਨਤੀ ਸਾਰਿਆਂ ਨੂੰ ਇਹੀ ਹੈ ਕਿ ਇਹ ਸਾਂਝੀ ਮਿਰਾਸ ਨੂੰ ਆਪਾਂ ਬਚਾ ਕੇ ਰੱਖੀਏ, ਨਹੀਂ ਤੇ ਜਿਹੜੇ ਸਾਰੇ ਬੱਚੇ ਹੈਗੇ ਆ, ਉਹ ਸਾਨੂੰ ਕੋਸਣਗੇ ਕਿ ਜੇ ਤੁਸੀਂ ਤਾਂ ਆਪਣਾ ਸਾਹ ਜਿਹੜਾ ਹੈਗਾ ਚੰਗੇ ਤਰੀਕੇ ਨਾਲ ਲੈ ਲਿਆ, ਪਰ ਸਾਡੇ ਵਾਸਤੇ ਤੁਸੀਂ ਸਾਹ ਲੈਣ ਦੇ ਵਾਸਤੇ ਵੀ ਆਕਸੀਜਨ ਤੱਕ ਨਹੀਂ ਛੱਡਿਆ। ਤਾਂ ਮੈਂ ਬੇਨਤੀ ਇਹੀ ਕਰਾਂਗਾ ਕਿ ਪੂਰੀ ਤਰੀਕੇ ਨਾਲ ਆਪਾਂ ਐਟਲੀਸਟ ਇਹ ਮਨ ਬਣਾ ਲਈਏ ਕਿ ਇਸ ਵਾਰ ਪਰਾਲੀ ਨੂੰ ਅੱਗ ਨਹੀਂ ਲਾਉਣੀ। ਮੈਨੂੰ ਇਹ ਪਤਾ ਹੈ ਕਿ ਜੇ ਆਪਾਂ ਮਨ ਬਣਾ ਲਈਏ ਤਾਂ ਸਾਡੇ ਕੋਲ ਮਸ਼ੀਨਰੀ ਹੈਗੀ ਹੈ, ਸੁਪਰ ਸੀਡਰ ਤੇ ਬੇਲਰ, ਇਹ ਸਫੀਸ਼ੀਐਂਟ ਹੈ ਕਿ ਤੁਸੀਂ ਖੁਦ ਹੀ ਲੱਭ ਲੋਗੇ ਤਾਂ ਤੁਸੀਂ ਇਹਦਾ ਇੰਤਜ਼ਾਮ ਜਿਹੜਾ ਹੈਗਾ ਉਹ ਕਰ ਪਾਓਗੇ।
ਸਰ, ਜੇ ਝੋਨੇ ਥੱਲੇ ਰਕਬਾ ਘਟਾਇਆ ਜਾਵੇ, ਜਿਵੇਂ ਪਹਿਲਾਂ ਬਗੀਚੀ ਨੂੰ ਪ੍ਰਫੁੱਲਿਤ ਕਰਨ ਲਈ ਕਿੱਟਾਂ ਆਉਂਦੀਆਂ ਸੀ, ਉਹ ਫ੍ਰੀ ਦਿੱਤੀਆਂ ਜਾਂਦੀਆਂ ਸੀ, ਹੋਰ ਵੀ ਦਿੱਤਾ ਜਾਂਦਾ ਤੇ ਇਸ ਤਰ੍ਹਾਂ ਹੀ ਜੇ ਸਬਸਿਡੀ ਦਿੱਤੀ ਜਾਵੇ ਦਾਲਾਂ ਤੇ ਜਾਂ ਹੋਰ ਚੀਜ਼ਾਂ ਤੇ।
ਦੇਖੋ, ਡਾਈਵਰਸਿਫਿਕੇਸ਼ਨ ਦੇ ਵਾਸਤੇ ਪਹਿਲਾਂ ਵੀ ਬਾਗਬਾਨੀ ਵਿਭਾਗ ਵੀ, ਭਾਰਤ ਸਰਕਾਰ ਵੀ, ਪੰਜਾਬ ਸਰਕਾਰ ਦੀ ਵੀ ਸਕੀਮਾਂ ਨੇ ਡਾਈਵਰਸਿਫਾਈ ਕਰਨ ਦੇ ਵਾਸਤੇ, ਪਰ ਪ੍ਰੋਬਲਮ ਇਹ ਕੀ ਹੈ ਕਿ ਅਸ਼ੋਰਡ ਮਾਰਕੀਟ ਦੀ, ਜਿਵੇਂ ਕਿਸਾਨ ਗੱਲ ਕਰ ਰਹੇ ਨੇ ਕਿ ਜਿਹੜਾ ਝੋਨਾ ਹੈ, ਜਿਹੜਾ ਆਪਣਾ ਵੀਟ ਹੈ, ਕਣਕ ਹੈਗੀ ਹੈ, ਇਹਦੇ ਵਿੱਚ ਅਸ਼ੋਰਡ ਮਾਰਕੀਟ ਹੈ ਕਿ ਤੁਸੀਂ ਉਗਾਓਗੇ ਤਾਂ ਇਹਦਾ ਖਰੀਦ ਹੋਵੇਗੀ ਤੇ ਓਨਾ ਪੈਸਾ ਜਿਹੜਾ ਭਾਰਤ ਸਰਕਾਰ ਨੇ ਨਿਰਧਾਰਿਤ ਕੀਤਾ ਹੋਇਆ ਹੈ, ਉਹ ਤੁਹਾਨੂੰ ਮਿਲ ਜਾਊਗਾ। ਤੇ ਕਿਸਾਨ ਜਿਹੜਾ ਹੈਗਾ ਅੱਜ ਦੀ ਡੇਟ ਵਿੱਚ ਰਿਸਕ ਨਹੀਂ ਲੈਣਾ ਚਾਹੁੰਦਾ, ਤਾਂ ਉਹ ਰਿਸਕ ਫੈਕਟਰ ਕਰਕੇ ਉਹ ਡਾਈਵਰਸਿਫਾਈ ਨਹੀਂ ਕਰ ਰਿਹਾ, ਕਿਉਂਕਿ ਕਈ ਕਿਤੇ ਆਪ ਤੁਸੀਂ ਦੇਖੋ, ਪਹਿਲਾਂ ਆਪਾਂ ਕਾਟਨ ਦੇ ਬਠਿੰਡੇ ਵਿੱਚ ਬਹੁਤ ਹੁੰਦਾ ਸੀ, ਦੋ ਤਿੰਨ ਵਾਰੀ, ਇੱਕ ਵਾਰੀ ਗੁਲਾਬੀ ਸੁੰਡੀ ਹੋ ਗਿਆ, ਇੱਕ ਵਾਰੀ ਵਾਈਟ ਫਲਾਈ ਹੋ ਗਿਆ, ਤੇ ਉਸ ਕਰਕੇ ਥੋੜਾ ਨੁਕਸਾਨ ਹੋ ਗਿਆ ਕਿਸਾਨ ਦਾ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਏਰੀਆ ਘਟਦਾ ਹੀ ਗਿਆ। ਤਾਂ ਪ੍ਰੋਬਲਮ ਇਹ ਹੈ ਕਿ ਜਿੱਥੇ ਰਿਸਕ ਜ਼ਿਆਦਾ ਆ ਜਾਂਦਾ ਹੈ, ਉੱਥੇ ਕਿਸਾਨ ਜਿਹੜਾ ਹੈਗਾ, ਜਿਹੜਾ ਐਸ਼ੋਰਡ ਹੈ, ਉੱਥੇ ਜਾਣ ਦੀ ਕੋਸ਼ਿਸ਼ ਕਰਦਾ ਹੈ। ਤੇ ਇਹਦੇ ਵਿੱਚ ਵੀ ਸਰਕਾਰ ਜੀ ਇਹਦੇ ਜਿਹੜਾ ਹੈਗਾ ਸੋਚ ਰਹੀ ਹੈ, ਵਿਚਾਰ ਕਰ ਰਹੀ ਹੈ ਕਿ ਇਹਨੂੰ ਕਿਵੇਂ ਬੈਟਰ ਪ੍ਰਮੋਟ ਕੀਤਾ ਜਾ ਸਕਦਾ ਹੈ, ਕਿਸ ਤਰੀਕੇ ਦੀ ਚੀਜ਼ਾਂ ਸਾਨੂੰ ਲਿਆਉਣੀ ਚਾਹੀਦੀ। ਇਹ ਐਗਰੀਕਲਚਰ ਪਾਲਿਸੀ ਜਿਹੜੀ ਹੈਗੀ ਗਵਰਨਮੈਂਟ ਆਫ ਪੰਜਾਬ ਬਣਾ ਰਹੀ ਹੈ, ਤਾਂ ਆਪਾਂ ਕੋਸ਼ਿਸ਼ ਕਰਾਂਗੇ ਕਿ ਉਹਦੇ ਵਿੱਚ ਇਹ ਡਾਈਵਰਸਿਫਿਕੇਸ਼ਨ ਜਿਹੜਾ ਹੈਗਾ ਉਹ ਇੰਪੋਰਟੈਂਟ ਇਸ਼ੂ ਬਣੇ।
ਇੱਕ ਸਰ, ਮਸ਼ੀਨਰੀ ਹੈ ਜਿਹੜੀ ਕਿਸਾਨਾਂ ਨੂੰ ਦਿੱਤੀ ਗਈ ਸੀ ਸਬਸਿਡੀ ਵਾਲੀ, ਇਹ ਵੀ ਸਾਹਮਣੇ ਆਇਆ ਸੀ ਕਿਸਾਨ ਦੂਸਰੇ ਸੂਬਿਆਂ 'ਚ ਲਿਜਾ ਕੇ ਉਹਦੇ ਨਾਲ ਕੰਮ ਕਰਦੇ।
ਦੇਖੋ, ਮੈਂ ਪਹਿਲੇ ਵੀ ਕਿਹਾ ਕਿ ਆਪਾਂ ਕਿਸੇ ਇੱਕ ਵਿਅਕਤੀ ਨੂੰ ਫੋਰਸ ਤਾਂ ਨਹੀਂ ਕਰ ਸਕਦੇ ਕਿ ਜੇ ਉੱਥੇ ਕੋਈ ਉਹਨੇ ਮਸ਼ੀਨ ਜ਼ਰੂਰ ਖਰੀਦੀ ਹੈ, ਪਰ ਉਹਦੇ ਵਿੱਚ ਕੋਈ ਇਹੋ ਜਿਹੀ ਕੰਡੀਸ਼ਨ ਨਹੀਂ ਹੈ ਕਿ ਤੁਸੀਂ ਆਪਣੇ ਪਿੰਡ ਵਿੱਚ ਹੀ ਯੂਜ਼ ਕਰਨੀ ਹੈ। ਤੇ ਸਾਡੇ ਕੋਲ ਵੀ ਪਿਛਲੇ ਸਾਲ ਕਿਉਂਕਿ ਬਹੁਤ ਬੇਲਿੰਗ ਹੋ ਰਹੀ ਸੀ, ਤੇ ਸਾਡੇ ਕੋਲ ਬਾਕੀ ਜ਼ਿਲ੍ਹਿਆਂ ਤੋਂ ਵੀ ਲਗਭਗ 101 ਬੇਲਰਸ ਜੋ ਇੱਥੇ ਆ ਗਏ, ਹਰਿਆਣਾ ਤੋਂ ਵੀ ਬੇਲਰਸ ਕੁਝ ਇੱਥੇ ਜਿਹੜੇ ਹੈਗੇ ਬਠਿੰਡੇ ਕੰਮ ਕਰ ਰਹੇ ਸੀਗੇ। ਤੇ ਬੇਨਤੀ ਇਹ ਹੈ ਕਿ ਉਸ ਸੀਜ਼ਨ ਦੇ ਦੌਰਾਨ ਵਿੱਚ ਕੋਈ ਵੀ ਬੇਲਰ, ਕੋਈ ਵੀ ਸੁਪਰ ਸੀਡਰ ਉਹ ਖਾਲੀ ਨਾ ਰਹੇ, ਭਾਵੇਂ ਉਹ ਫਿਰ ਬਠਿੰਡੇ ਦਾ ਕੰਮ ਕਰ ਰਿਹਾ ਹੋਏ, ਉਹ ਬਰਨਾਲੇ ਦਾ ਕੰਮ ਕਰ ਰਿਹਾ ਹੋਏ ਕਿ ਮਾਨਸੇ ਦਾ ਕੰਮ ਕਰ ਰਿਹਾ ਹੋਏ, ਉਹ ਖਾਲੀ ਨਹੀਂ ਰਹਿਣਾ ਚਾਹੀਦਾ, ਕਿਉਂਕਿ ਪਰਾਲੀ ਜਿੱਥੇ ਵੀ ਸਾਂਭ ਰਹੀ ਹੈ, ਅਲਟੀਮੇਟਲੀ ਆਪਾਂ ਇੱਕ ਇੱਕ ਹੈ, ਇੱਕ ਪੰਜਾਬ ਜਿਹੜਾ ਹੈਗਾ ਉਹ ਇੱਕ ਹੈ। ਆਪਾਂ ਇਹਨੂੰ ਟੁਕੜੇ ਨਾ ਕਰੀਏ ਕਿ ਜੀ ਨਹੀਂ, ਬਠਿੰਡੇ ਦਾ ਬੇਲਰ ਹੈ ਤਾਂ ਉਹ ਬਰਨਾਲੇ ਕਿਵੇਂ ਕੰਮ ਕਰ ਰਿਹਾ, ਬਰਨਾਲੇ ਦਾ ਬੇਲਰ ਹੈ ਤਾਂ ਉਹ ਬਠਿੰਡੇ ਕਿਵੇਂ ਕੰਮ ਕਰ ਰਿਹਾ। ਉਸ ਤੋਂ ਬਹੁਤਾ ਜ਼ਿਆਦਾ ਫਰਕ ਨਹੀਂ ਪੜਦਾ, ਕਿਉਂਕਿ ਜਿੰਨਾ ਮੌਸਮ ਵਿੱਚ ਜਿਹੜਾ ਓਵਰਆਲ ਮਾਤਰਾ ਹੈਗੀ ਹੈ, ਉਹ ਤਾਂ ਵੈਸੀ ਹੀ ਰਹੇਗੀ। ਜੇ ਉੱਥੇ ਜਲੇਗਾ ਤਾਂ ਉਹ ਵੀ ਨੁਕਸਾਨ ਹੀ ਹੈ, ਜੇ ਇੱਥੇ ਜਲੂਗਾ ਤਾਂ ਉਹ ਵੀ ਨੁਕਸਾਨ ਹੀ।
ਪਿੱਛੇ ਜਿਹੇ ਜਿਹੜਾ ਇਹ ਖੇਤੀਬਾੜੀ ਵਿਭਾਗ ਨੇ ਜੀ ਜਾਅਲੀ ਸਪਰੇਹਾਂ ਸੀਗੀਆਂ ਜਿਹੜੀਆਂ ਜਾਂ ਬਾਹਰਲੇ ਸੂਬਿਆਂ ਤੋਂ ਬਿਨਾਂ ਅਥਾਰਟੀ ਤੋਂ ਆ ਰਹੀਆਂ ਸੀ, ਉਹ ਵੀ ਫੜੀਆਂ ਸੀ। ਇਸ ਤਰ੍ਹਾਂ ਦੀਆਂ ਕਾਰਵਾਈਆਂ?
ਉਹਦੇ ਵਿੱਚ ਕਾਫੀ ਪਹਿਲਾਂ ਵੀ ਸਪੈਸ਼ਲ ਟੀਮਸ ਬਣੀਆਂ ਸੀਗੀਆਂ ਤੇ ਪਿਛਲੇ ਸਾਲ ਵੀ ਆਪਾਂ ਪਰਚੇ ਕਰਾਏ ਸੀਗੇ। ਇਸ ਵਾਰ ਵੀ ਮੈਂ ਇਹਨਾਂ ਨੂੰ ਕਲੀਅਰ ਡਾਇਰੈਕਸ਼ਨ ਦਿੱਤੀ ਹੈਗੀ ਹੈ ਕਿ ਭਾਵੇਂ ਉਹ ਜਾਅਲੀ ਸਪਰੇਅ ਦਾ ਹੋਵੇ, ਭਾਵੇਂ ਉਹ ਜ਼ਬਰਦਸਤੀ ਕਿਸਾਨ ਨੂੰ ਖਾਦ ਦੇ ਨਾਲ ਕੋਈ ਹੋਰ ਚੀਜ਼ ਲੈ ਜਾਣ ਦੇ ਵਾਸਤੇ ਪਰੇਸ਼ਾਨ ਕਰਨਾ ਹੋਵੇ, ਇਸ ਤਰੀਕੇ ਦੀ ਚੀਜ਼ ਕਦੇ ਵੀ ਆਪਾਂ ਬਰਦਾਸ਼ਤ ਨਹੀਂ ਕਰਾਂਗੇ। ਜੋ ਇਸ ਤਰੀਕੇ ਦਾ ਕੋਈ ਵੀ ਕੰਪਲੇਂਟ ਆਉਂਦੀ ਹੈ ਤਾਂ ਸਖਤ ਕਾਰਵਾਈ ਹੋਊਗੀ। Thank you.
ਹਾਂ ਸਰ, ਕੀ ਨਾਮ ਹੈ, ਕੀ ਪੋਸਟ ਹੈ ਤੁਹਾਡੀ?
ਮੇਰਾ ਨਾਮ ਜਗਸੀਰ ਸਿੰਘ ਆ, ਮੈਂ ਮੁੱਖ ਖੇਤੀਬਾੜੀ ਅਫਸਰ ਜ਼ਿਲ੍ਹਾ ਬਠਿੰਡਾ 'ਚ ਕੰਮ ਕਰਦਾ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਹਰੀ ਝੰਡੀ ਦਿੱਤੀ ਸੀ?
ਅੱਜ ਜਿਹੜੇ ਸਾਡੇ ਮਹਿਕਮੇ ਵੱਲੋਂ ਜਿਹੜੀ ਮੇਨ ਕੰਮ ਆ ਸਾਡਾ ਪ੍ਰਚਾਰ ਦਾ, ਕਿਸਾਨਾਂ ਨੂੰ ਜਾਣਕਾਰੀ ਦੇਣ ਦਾ, ਉਹਦੇ ਤਹਿਤ ਪ੍ਰਚਾਰ ਵੈਨਾਂ ਅਸੀਂ ਅੱਜ ਇੱਥੇ ਡੀਸੀ ਸਾਹਿਬ ਵੱਲੋਂ ਝੰਡੀ ਦਵਾ ਕੇ ਰਵਾਨਾ ਕੀਤੀਆਂ ਪਿੰਡਾਂ ਦੇ ਵਿੱਚ, ਕਿਉਂਕਿ ਆਉਣ ਵਾਲੇ ਸੀਜ਼ਨ ਦੇ ਵਿੱਚ ਪਰਾਲੀ ਦਾ ਕਾਫੀ ਮੁੱਦਾ ਭਖਦਾ, ਕਿਉਂਕਿ ਕਿਸਾਨਾਂ ਨੂੰ ਜਾਣਕਾਰੀ ਤਾਂ ਹੁੰਦੀ ਹੈ, ਫਿਰ ਵੀ ਥੋੜ੍ਹਾ ਜਿਹਾ ਅਵੇਅਰਨੈਸ ਲਾਜ਼ਮੀ। ਜੇ ਇਸ ਤਰ੍ਹਾਂ ਦਾ ਫਰਕ ਪੈਂਦਾ ਇਹਦੇ ਨਾਲ, ਜਿਹੜੇ ਵੀ ਵਿੱਚ ਅਸੀਂ ਇਹਦੇ ਵਿੱਚ ਨਾਅਰੇ ਭਰੇ, ਸਲੋਗਨ ਭਰੇ ਆ, ਪ੍ਰਚਾਰ ਵੈਨਾਂ ਦੇ ਨਾਲ ਨਾਲ ਲਿਟਰੇਚਰ ਵੀ ਦਿੱਤਾ ਜਾ ਰਿਹਾ, ਨਾਲ ਸਾਡੇ ਡਿਪਾਰਟਮੈਂਟ ਦੇ ਵੀ ਆਦਮੀ ਜਾ ਰਹੇ ਆ। ਇਸ ਸੰਬੰਧੀ ਵੱਧ ਤੋਂ ਵੱਧ ਕਿਸਾਨਾਂ ਤੱਕ ਜਾਣਕਾਰੀ ਮਿਲੇਗੀ ਵੀ ਇਹ ਆਪਾਂ ਨਹੀਂ ਮਿਲਾਉਣੇ ਚਾਹੀਦੇ।
ਕੀ ਕਾਰਨ ਮੰਨਦੇ ਹੋ ਜਿਹੜੀ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ? ਕਾਫੀ ਵਾਰ ਲੰਬੇ ਸਮੇਂ ਤੋਂ ਕੰਮ ਕੀਤਾ ਜਾ ਰਿਹਾ, ਪਰ ਫਿਰ ਵੀ ਘਟਨਾਵਾਂ ਕਿਤੇ ਨਾ ਕਿਤੇ ਹੋ ਜਾਂਦੀਆਂ।
ਇਹ ਨਾ ਕਾਫੀ ਜਿਹੜੇ ਤਾਂ ਮੇਨ ਕਾਰਨ ਇਹ ਹੈ ਵੀ ਜਿਹੜੇ ਸਾਉਣੀ ਦੀ ਫਸਲ ਤੋਂ ਬਾਅਦ ਵਿੰਡੋ ਪੀਰੀਅਡ ਥੋੜ੍ਹਾ ਹੋਣ ਕਰਕੇ ਕਣਕ ਦੀ ਬਿਜਾਈ ਕਰਨੀ ਹੁੰਦੀ ਹੈ, ਕਿਸਾਨਾਂ ਨੂੰ ਕਾਹਲ ਹੁੰਦੀ ਹੈ। ਕੁਛ ਕਿਸਾਨ ਵੱਧ ਲੰਮੇ ਸਮੇਂ ਵਾਲੀਆਂ ਕਿਸਮਾਂ ਬੀਜ ਲੈਂਦੇ ਆ, ਉਹਦੇ ਵਿੱਚ ਹੋਰ ਵੀ ਵਿੰਡੋ ਦਾ ਘੱਟ ਜਾਂਦੀਆਂ। ਹੁਣ ਇਸ ਸਾਲ ਐਤਕੀਂ ਪੂਸਾ 44 ਦਾ ਰਕਬਾ ਬਹੁਤ ਘੱਟ ਬੀਜਿਆ, ਘੱਟ ਪਰਾਲੀ ਵਾਲੀ ਕਿਸਮਾਂ 'ਚ PR 126 ਦਾ ਰਕਬਾ ਕਾਫੀ ਜ਼ਿਆਦਾ ਹੈਗਾ। ਇਸ ਸਾਲ ਇਹ ਥੋੜ੍ਹਾ ਜਿਹਾ ਸੌਖਾ ਰਹੂਗਾ ਇਹਦੇ ਵਿੱਚ ਪਰਾਲੀ ਨੂੰ ਵਿੱਚ ਮਿਲਾਉਣਾ ਜੀ।
ਜੇ ਦੇਖਿਆ ਜਾਏ ਪਿਛਲੇ ਸਾਲ ਪੰਜਾਬ ਨਾਲੋਂ ਬਠਿੰਡੇ 'ਚ ਬਹੁਤ ਘੱਟ ਅੱਗ ਲੱਗੀ।
ਪਿਛਲੇ ਸਾਲ ਕਾਫੀ ਮਿਹਨਤ ਕਰਨ ਤੋਂ ਬਾਅਦ ਵੀ ਆਪਣੇ ਜ਼ਿਲ੍ਹੇ ਦੇ ਵਿੱਚ 50% ਕਮੀ ਆਈ ਹੈ। ਇਸ ਸਾਲ ਵੀ ਹੋਰ ਵੀ ਮੈਂ ਉਮੀਦ ਆ ਵੀ ਕਿਸਾਨਾਂ ਦੇ ਵਿੱਚ ਹੋਰ ਅਵੇਅਰਨੈਸ ਆਊਗੀ। ਅੱਜ ਤੋਂ ਅਸੀਂ ਜੇ 5-10 ਸਾਲ ਪਹਿਲਾਂ ਗੱਲ ਕਰੀਏ, ਜੇ ਵੀ ਅਸੀਂ ਜੇ ਪਰਾਲੀ ਦੀ ਗੱਲ ਕਰਦੇ ਸੀ ਤਾਂ ਕਿਸਾਨਾਂ ਕੋਲੇ ਜਾ ਕੇ ਤਾਂ ਮੁੱਦਾ ਭੜਕ ਜਾਂਦਾ ਸੀ ਪੂਰਾ ਹੀ ਪਰਾਲੀ ਦਾ ਨਾਂ ਲੈਣ ਤੋਂ ਹੀ। ਹੁਣ ਅਸੀਂ ਸਾਰੀ ਗੱਲਬਾਤ ਵੀ ਕਰ ਲੈਂਦੇ, ਡੀਸੀ ਸਾਹਿਬ ਵੀ ਜਾ ਕੇ ਆਏ ਪਿਛਲੇ ਹਫਤੇ ਹੌਟਸਪੌਟ ਪਿੰਡਾਂ ਦੇ ਵਿੱਚ। ਹੁਣ ਉਹ ਗੱਲ ਨਹੀਂ, ਹੁਣ ਪਿੰਡ ਦੇ ਕਿਸਾਨ ਹੀ ਦੱਸਦੇ ਵੀ ਅਸੀਂ ਮਿਲਾਉਂਦੇ ਆ ਤਾਂ ਉਹਦੇ ਨਾਲ ਸਾਨੂੰ ਬੈਨੀਫਿਟ ਮਿਲ ਰਹੇ ਆ।